ਹੈਲੋ ਏਕਮ ਪੁੱਤ, ਕੀ ਹਾਲ ਏ? ਠੀਕ ਹੈ? ਅੱਛਾ, ਹੋਰ ਫਿਰ ਜੀ ਲੱਗ ਗਿਆ ਏ? ਆਹੋ, ਜੀ ਲਾਉਣਾ ਹੀ ਪੈਣਾ ਏ, ਪੈਸਾ ਬੜਾ ਲੱਗਾ, ਖਰਚਾ ਬੜਾ ਆਇਆ ਤੇ ਬਾਹਰ ਜਾਣਾ ਕਿਹੜਾ ਸੌਖਾ, ਬੋਬੇ ਲੱਗ ਜਾਂਦੇ ਨੇ। ਆਹੋ, ਚੱਲ ਮੇਰਾ ਪੁੱਤ, ਹੁਣ ਜੀ ਲਾ ਕੇ ਰੱਖੀਂ ਆਪਣਾ। ਕੰਮ ਕਾਰ ਦੀ ਸੁਣਾ? ਕੰਮ ਕਾਰ ਵਧੀਆ ਮਿਲ ਗਿਆ? ਚੱਲ ਠੀਕ ਆ। ਤੇ ਮੈਂ ਆਖਣ ਡਈ ਆ ਵੀ ਮੈਂ ਭਲਕੇ ਤੇਰੇ ਨਾਨਕਿਓਂ ਹੋ ਆਵਾਂ, ਨਾਲੇ ਤਾਂ ਨਾਨੀ ਨੂੰ ਮਿਲ ਆਵਾਂਗੀ, ਨਾਲੇ ਮਾਮੇ ਨੂੰ ਮਿਲ ਆਵਾਂਗੀ ਤੇਰੇ ਨੂੰ। ਆਹੋ, ਤੇ ਆਉਂਦਾ ਡੈਡੀ ਤੇਰਾ ਤੇ ਮੈਂ ਪੁੱਛਦੀ ਆ, ਪੁੱਛ ਕੇ ਤੇ ਫਿਰ ਮੈਂ ਭਲਕੇ ਚੱਲ ਜਾਂਦੀ ਆ, ਭਲਕੇ ਹੋ ਆਵਾਂਗੀ। ਹਾਂ, ਚੱਲ ਠੀਕ ਆ ਫਿਰ। ਆ ਚੱਲ ਚੰਗਾ ਫਿਰ ਮੇਰਾ ਪੁੱਤ, ਆਪਣਾ ਧਿਆਨ ਰੱਖੀਂ, ਚੱਲ ਜਾ ਫਿਰ ਕੰਮ ਤੇ। ਚੱਲ ਠੀਕ ਹੈ, ਓਕੇ। ਮੈਂ ਮੇਰੀ ਗੱਲ ਸੁਣੋ।
ਹਾਂਜੀ।
ਮੈਂ ਪਿੰਡੋਂ ਹੋ ਆਵਾਂ ਭਲਕੇ।
ਕੀ ਕਰਨ ਜਾਣਾ?
ਉਦੋਂ ਵੀ ਮੈਂ ਜਾਣਾ ਸੀ ਤੇ ਕੁਲਦੀਪ ਬਿਮਾਰ ਹੋ ਗਈ। ਤੇ ਹੁਣ ਕੁਲਦੀਪ ਠੀਕ ਹੈ ਤੇ ਮੈਂ ਆਖਣ ਡਈ ਵੀ ਮੈਂ ਹੋ ਹੀ ਆਵਾਂ।
ਚੱਲ ਦੇਖ ਲੈ ਫਿਰ, ਹੋ ਹੀ ਜਾਣਾ ਤੇ ਚੱਲ ਜੀਂ।
ਆਹੋ, ਚੱਲ ਮੈਂ ਸਵੇਰੇ ਚੱਲ ਜਾਂਗੀ ਫਿਰ, ਸਵੇਰੇ ਹੋ ਕੇ ਤੇ ਪਰਸੋਂ ਆ ਜਾਂਗੀ।
ਹੋ ਆਈਂ ਤੇ ਨਾਲੇ ਉਹ ਆਪਣੇ ਹਿੱਸੇ ਦੀ ਗੱਲ ਕਰਕੇ ਆਈਂ। ਮੰਮੀ ਨੂੰ ਪਹਿਲਾਂ ਹੀ ਸਮਝਾ ਆਈਂ ਵੀ ਐਵੇਂ ਨਾ ਮੁੜ ਕੇ ਉਹ ਮੁੰਡੇ ਦੇ ਨਾਂ 'ਚ ਕਾਹਲੀ ਕਾਹਲੀ ਕਰੇ।
ਨਹੀਂ, ਹਿੱਸੇ ਹੁੱਸੇ ਦੀ ਤੇ ਮੈਂ ਕੋਈ ਨਹੀਂ ਗੱਲ ਕਰਕੇ ਆਉਣੀ।
ਤੇ ਹੋਰ ਕੀ ਕਰਨ ਚੱਲੀ ਤੂੰ?
ਮੈਂ ਰੱਖੜੀ ਬੰਨ੍ਹਣ ਚੱਲੀ, ਨਾਲੇ ਆਪਣੀ ਮੰਮੀ ਨੂੰ ਮਿਲਣ ਚੱਲੀ ਆਂ।
ਰੱਖੜੀ ਦੇ ਨਾਲ ਹੀ ਇਹ ਵੀ ਕੰਮ ਹੋ ਸਕਦਾ?
ਨਹੀਂ, ਨਹੀਂ।
ਗੱਲ ਕਰ ਛੱਡੀ ਨਾ ਵੀ ਮੁੜ ਕੇ ਤੂੰ ਬਾਅਦ ਚ ਪਛਤਾਉਣਾ।
ਮੈਂ ਨਹੀਂ ਇਹ ਗੱਲ ਕਰਕੇ ਆਉਣੀ ਅਜੇ ਤੇ। ਜਦੋਂ ਅਸੀਂ ਗੋਦ ਲੈ ਲਿਆ, ਭਰਾ ਬਣਾ ਲਿਆ, ਭਰਾ ਬਣਾਇਆ ਤੇ ਫਿਰ ਭਰਾ ਵੱਲ ਤੇ ਵੇਖਣਾ ਤੇ ਪੈਣਾ ਹੀ ਹੈ।
ਤੇ ਜੇ ਤੂੰ ਇਹ ਗੱਲ ਨਹੀਂ ਕਰਨੀ ਤੇ ਫਿਰ ਜਾਣ ਦੀ ਕੀ ਲੋੜ ਹੈ? ਨਾ ਜਾ ਫਿਰ, ਬਿਲਕੁਲ ਨਾ ਜਾਣ ਦੀ ਲੋੜ ਹੈਗੀ।
ਨਹੀਂ ਜਾਣ ਦੀ, ਚਲੋ ਵੇਖ ਲਾਂਗੇ ਫਿਰ, ਚਲੋ ਜਾਵਾਂਗੇ ਤੇ ਫਿਰ ਸੋਚ ਲਾਂਗੇ।
ਜਦੋਂ ਕੋਈ ਗੱਲ ਹੀ ਨਹੀਂ ਕਰਨੀ ਤੇ ਫਿਰ ਜਾਣਾ ਕੀ ਕਰਨੀ?
ਆਹੋ, ਚਲੋ ਵੇਖ ਲੈਨੀ, ਜਾ ਕੇ ਕੱਲ ਵੇਖ ਲਾਂਗੀ ਕੀ ਗੱਲ ਕਰਨੀ, ਕੀ ਨਹੀਂ ਕਰਨੀ।
ਚੱਲ ਠੀਕ ਆ, ਦੇਖ ਲੈ, ਜੇ ਮਰਜ਼ੀ ਵੇਖ ਲੈ, ਜੇ ਗੱਲ ਕਰਨੀ ਤੇ ਚੱਲ ਜਾ, ਨਹੀਂ ਗੱਲ ਕਰਨੀ ਤੇ ਬਿਲਕੁਲ ਨਹੀਂ ਜਾਣ ਦੀ ਲੋੜ।
ਨਹੀਂ, ਜਾਣਾ ਤੇ ਮੈਂ ਹੈਗਾ ਹੀ ਆ ਪਿੰਡ। ਚਲੋ ਜਿਹੜੀ ਗੱਲ ਤੁਸੀਂ ਕਹਿੰਦੇ ਜੇ ਤੇ ਉਹ ਵੇਖ ਲੈਨੀ ਫਿਰ ਮੈਂ, ਜੇ ਵੇਖਾਂਗੀ ਹਿਸਾਬ ਕਿਤਾਬ ਲਾ ਕੇ।
ਚੱਲ ਠੀਕ ਹੈ ਫਿਰ, ਜਾ ਚਾਹ ਲਿਆ ਬਣਾ ਕੇ।
ਚੱਲ ਠੀਕ, ਚਲੋ ਠੀਕ ਹੈ, ਤੁਹਾਨੂੰ ਮੈਂ ਫਿਰ ਚਾਹ ਦੇ ਦੇਣਾ, ਮੈਂ ਕੱਲ ਨੂੰ ਜਿਹੜਾ ਜਾਣਾ ਮੈਂ ਸੂਟ ਪ੍ਰੈਸ ਕਰ ਲਾਂ ਆਪਣੇ।
ਚੱਲ ਠੀਕ ਹੈ, ਜਾ।
ਮੈਂ ਨਾ ਪਹਿਲਾਂ ਘੁੱਟ ਪਾਣੀ ਪੀ ਲਾਂ, ਪਾਣੀ ਪੀ ਲਾਂ ਤੇ ਨਾ ਮੈਂ ਕੁਲਦੀਪ ਨੂੰ ਦੱਸਣਾ ਤੇ ਨਾ ਮੈਂ ਸਮਨ ਨੂੰ ਦੱਸਣਾ। ਜੇ ਮੈਂ ਇਹਨਾਂ ਨੂੰ ਦੱਸਿਆ ਤੇ ਇਹਨਾਂ ਨੇ ਉਦਣ ਵਾਂਗਰ ਕੋਈ ਨਾ ਕੋਈ ਫੇਰ ਪਵਾੜਾ ਪਾ ਦੇਣਾ। ਤੇ ਮੈਂ ਚੁੱਪ ਕਰਕੇ ਜਦੋਂ ਸਵੇਰੇ ਲੀੜੇ ਪਾ ਕੇ ਤੁਰਾਂਗੀ ਨਾ, ਆਪੇ ਇਹਨਾਂ ਨੂੰ ਪਤਾ ਲੱਗ ਜਾਏਗਾ ਕਿੱਥੇ ਚੱਲੀ ਆ ਤੇ ਕਿੱਥੇ ਨਹੀਂ ਚੱਲੀ। ਇਹਨਾਂ ਨੇ ਕੋਈ ਨਾ ਕੋਈ ਸਵੇਰ ਕਿਸੇ ਨੇ ਸਿਰ ਪੀੜ ਦਾ ਬਹਾਨਾ ਬਣਾ ਲੈਣਾ, ਕਿਸੇ ਨੇ ਕੁਝ ਬਣਾ ਲੈਣਾ, ਇਹਨਾਂ ਮੈਨੂੰ ਫੇਰ ਨਹੀਂ ਜਾਣ ਦੇਣਾ। ਚੱਲ ਨਾਲੇ ਆਖਣ ਡਏ ਸੀ ਚਾਹ ਬਣਾ ਦੇ, ਮੈਂ ਚਾਹ ਵੀ ਬਣਾ ਦਾਂ ਉਹਨਾਂ ਨੂੰ ਘੁੱਟ। ਹਾਂ, ਚੁੱਪ ਕਰਕੇ ਜਾਵਾਂਗੀ ਤੇ ਪਿੰਡੋਂ ਹੋ ਕੇ ਆ ਜਾਵਾਂਗੀ।
ਸਮਨ, ਕੀ ਕਰਨ ਡਈ ਆ?
ਬਹਿ ਜਾਓ ਭਾਬੀ ਜੀ। ਕੁਛ ਨੀ, ਸੂਈ ਚ ਧਾਗਾ ਪਾਉਣ ਡਈ, ਮੇਰਾ ਅੰਦਰ ਸੂਟ ਕੱਟਿਆ ਪਿਆ ਸੀ ਕੱਲ ਦਾ ਤੇ ਮੈਂ ਚੱਲ ਸੀ ਲੈਨੀ ਆ।
ਠੀਕ ਹੈ, ਤੇ ਹੁਣ ਤੇ ਸ਼ਾਮਾਂ ਪੈ ਗਈਆਂ ਤੇ ਸਵੇਰੇ ਕਿਹੜਾ ਕੰਮ ਕਰੇਂਗੀ ਹੁਣ? ਹੁਣ ਟਾਈਮ ਨਾਲ ਸੌਂ ਜਾ, ਅੱਧੀ ਰਾਤ ਹੋਈ ਤੇ ਤੂੰ ਮਸ਼ੀਨ ਧਰ ਕੇ ਬਹਿ ਜਾਂਦੀ ਆ। ਟਾਈਮ ਨਾਲ ਸੌਂ, ਸਵੇਰੇ ਟਾਈਮ ਨਾਲ ਉੱਠਣ ਵਾਲੀ ਬਣੀ। ਸਵੇਰੇ ਤੈਨੂੰ ਜਦੋਂ ਉੱਠਦੀ 12 ਵੱਜ ਜਾਂਦੇ, ਉਦੋਂ ਉੱਠਣ ਦਾ ਨਾਮ ਨਹੀਂ ਲੈਂਦੀ ਫਿਰ।
ਭਾਬੀ, ਮੈਂ ਕਿਹੜਾ ਸਵੇਰੇ ਉੱਠ ਕੇ ਕੋਈ ਕੰਮ ਕਰਨਾ ਹੁੰਦਾ, ਮੈਂ ਸੋਚਿਆ ਚੱਲ ਸੂਟ ਸੀ ਲੈਨੀ ਆ।
ਜੇ ਕੰਮ ਨਹੀਂ ਕਰਨਾ ਤੇ ਫਿਰ ਆਪਾਂ ਲੇਟ ਹੀ ਉੱਠਾਂਗੇ ਇਹਦਾ ਮਤਲਬ।
ਚੱਲ ਠੀਕ, ਮੈਂ ਸਵੇਰੇ ਕਰ ਲੂੰਗੀ ਫਿਰ। ਵੈਸੇ ਤੇ ਮੈਂ ਮਸ਼ੀਨ ਰੱਖੀ, ਮੈਂ ਚੱਲ ਕੋਈ ਨੀ ਆ ਸੀ ਲੈਨੀ ਆ। ਤੇ ਫੁਲਕਾ ਪੱਕ ਗਿਆ ਵਾ?
ਹਾਂ, ਫੁਲਕਾ ਪੱਕ ਗਿਆ ਵਾ ਤੇ ਮਸ਼ੀਨ ਰੱਖ ਤੇ ਮੈਂ ਰੋਟੀ ਪਾਉਣੀ ਆ ਤੇ ਰੋਟੀ ਖਾ ਲਾ ਪਹਿਲਾਂ।
ਮੰਮੀ ਨੂੰ ਦੇਤੀ ਜੀ ਰੋਟੀ?
ਹਾਂ, ਮੰਮੀ ਨੇ ਵੀ ਖਾ ਲਈ, ਸਾਰਿਆਂ ਨੇ ਖਾ ਲਈ ਆ, ਬਸ ਤੁਸੀਂ ਰਹਿ ਗਏ ਹੋ ਖਾਣ ਵਾਲੇ। ਆ ਜਾਓ, ਤੁਸੀਂ ਖਾ ਲਓ ਤੇ ਮਸ਼ੀਨ ਰੱਖ ਦੋ ਹੁਣ, ਠੀਕ ਆ?
ਹਾਂ, ਮੈਂ ਚਲੋ ਮਸ਼ੀਨ ਰੱਖ ਆਉਣੀ ਤੇ ਫਿਰ ਫੁਲਕਾ ਪਕਾ ਤੇ ਮੈਨੂੰ ਖਵਾ ਲਿਓ। ਤੇ ਦੂਸਰੀ ਭਾਬੀ ਕੀ ਕਰਨ ਡਈ ਆ?
ਕੁਛ ਵੀ ਨੀ, ਉਹ ਤੇ ਰੋਟੀ ਖਾ ਕੇ ਲੰਮੇ ਪੈ ਗਈ ਆ।
ਅੱਛਾ, ਉਹ ਟਾਈਮ ਨਾਲ ਪੈ ਗਈ ਅੱਜ?
ਹੋਰ।
ਉਹ ਤੇ ਮੈਂ ਵੇਖਣ ਡਈ ਆ ਤੇ ਸੂਟ ਵੀ ਪ੍ਰੈਸ ਕਰਨ ਡਈ ਸੀ।
ਕਿਤੇ ਜਾਣਾ ਹੋਣਾ ਜਾਂ ਮੈਨੂੰ ਨੀ ਦੱਸਿਆ ਉਹਨੇ।
ਦੱਸਿਆ ਤੇ ਮੈਨੂੰ ਵੀ ਨਹੀਂ ਹੈ, ਪਰ ਵੈਸੇ ਮੈਨੂੰ ਸ਼ੱਕ ਜਿਹਾ ਪਿਆ, ਮੈਂ ਪੁੱਛਣ ਲੱਗੀ ਤੇ ਫਿਰ ਮੈਂ ਕਿਹਾ ਐਵੇਂ ਕਹੂਗੀ ਦਖਲਅੰਦਾਜ਼ੀਆਂ ਕਰਦੀ ਆ, ਤੇ ਮੈਂ ਫਿਰ ਉਹਨੂੰ ਪੁੱਛਿਆ ਹੀ ਨਹੀਂ। ਤੇ ਬੜਾ ਸੋਹਣਾ ਸੂਟ ਹੀ, ਨਵਾਂ ਹੀ ਪ੍ਰੈਸ ਕਰਨ ਡਈ ਸੀ, ਇਹਨੇ ਕਿਹੜਾ ਕੱਲ ਕਿਤੇ ਜਾਣਾ।
ਕੀ ਪਤਾ ਬਣਾ ਕੇ ਲਿਆਂਦਾ ਹੋਊਗਾ ਕਿ ਬਥੇਰੇ ਪੈਸੇ ਦਿੰਦਾ ਉਹਦਾ ਖਸਮ ਉਹਨੂੰ।
ਕੀ ਪਤਾ ਹੀ ਹੁਣ। ਚੱਲ ਵੈਸੇ ਪਰ ਬਣਾ ਕੇ ਲਿਆਂਦਾ ਵੀ ਹੋਊ, ਪ੍ਰੈਸ ਕੱਲ ਹੀ ਕਰਨਾ ਸੀ। ਪਤਾ ਨਹੀਂ ਮੈਨੂੰ ਸ਼ੱਕ ਜਿਹਾ ਪੈਣ ਡਿਆ ਸੀ ਕੋਈ।
ਆਹੋ, ਜੇ ਦੱਸਿਆ ਨਹੀਂ ਤੇ ਫਿਰ ਪੁੱਛਣ ਦੀ ਵੀ ਕੀ ਲੋੜ ਆ, ਜਾਂ ਤੇ ਆਪੇ ਹੀ ਦੱਸ ਦਿੰਦੀ ਵੀ ਮੈਂ ਇੱਥੇ ਚੱਲੀ ਆ।
ਆਹੋ, ਸਾਨੂੰ ਕੀ ਪੁੱਛਣ ਦੀ ਲੋੜ ਆ।
ਆਹੋ।
ਤੇ ਚਲੋ ਕੋਈ ਨਹੀਂ, ਫਿਰ ਮੈਂ ਵੀ ਫੁਲਕਾ ਛਕ ਕੇ ਪੈ ਜਾਂਦੀ ਆ ਤੇ ਸਵੇਰੇ ਫਿਰ ਸੀ ਲਾਂਗੀ ਸੂਟ।
ਆਹੋ, ਕੋਈ ਗੱਲ ਨਹੀਂ, ਆ ਜਾ ਹੁਣ ਛੇਤੀ।
ਹਾਂ, ਚਲੋ ਠੀਕ। ਮਸ਼ੀਨ ਰੱਖ ਹੀ ਆਉਣੀ ਆ।
ਚਲੋ ਠੀਕ ਹੈ, ਚੰਗਾ ਫਿਰ ਮੈਂ ਚੱਲਦੀ ਆ।
ਚੱਲ ਜੇ ਚੱਲੀ ਏ ਤਾਂ ਉਹਨਾਂ ਇਹਦਾ ਕੰਮ ਆਖਿਆ ਪੱਕਾ ਕਰਕੇ ਆਵੀਂ, ਉਦਾਂ ਨਾ ਫਿਰ ਆ ਜੀ ਐਵੇਂ ਵੀ ਜਾਵੇਂ ਆਵੇਂ ਜਾਵੇਂ ਜਾਵਾਂ ਤੇ ਤੁਰੇ ਫਿਰੀ ਜਾਂਦਾ।
ਚੱਲ ਵੇਖਾਂਗੀ ਜਾ ਕੇ, ਹਿਸਾਬ ਕਿਤਾਬ ਲਾ ਲਾਂਗੀ ਕੀ ਆ।
ਟਾਈਮ ਨਾਲ ਆ ਜੀ, ਆਣ ਕੇ ਧਾਰਾਂ ਚੁੱਕ ਕੇ ਡੰਗਰ ਵੀ ਵੇਖੀਂ।
ਚੱਲ ਠੀਕ ਹੈ, ਫਿਰ ਆ ਜਾਵਾਂਗੀ, ਮੇਰੀ ਬੱਸ ਲੰਘ ਜਾਣੀ, ਮੈਂ ਚੱਲੀ ਜਾਵਾਂ।
ਚੱਲ ਠੀਕ।
ਚੰਗਾ ਮੰਮੀ, ਫਿਰ ਮੈਂ ਚੱਲੀ ਜੇ।
ਤੂੰ ਕਿੱਥੇ ਚੱਲੀ ਆ?
ਮੈਂ ਪਿੰਡ ਨੂੰ।
ਤੇ ਤੂੰ ਮੇਰੇ ਨਾਲ ਸਵੇਰ ਦੀ ਗੱਲ ਹੀ ਨਹੀਂ ਕੀਤੀ।
ਮੈਂ ਏਕਮ ਦੇ ਪਾਪਾ ਨੂੰ ਪੁੱਛ ਲਿਆ ਸੀ ਰਾਤੀ ਤੇ ਉਹ ਆਂਦੇ ਸਵੇਰੇ ਚੱਲ ਜੀਂ।
ਅੱਛਾ, ਉਹਨੂੰ ਪੁੱਛਣ ਦੀ ਜ਼ਰੂਰੀ ਆ ਤੇ ਮੇਰੀ ਕੋਈ ਗੱਲ ਨਹੀਂ ਹੈਗੀ?
ਆਪੇ ਤੁਸੀਂ ਉਦਣ ਆਂਦੇ ਆ ਵੀ ਤੂੰ ਆਪਣੇ ਨਾਲ ਦੇ ਨੂੰ ਪੁੱਛ ਕੇ ਤੇ ਚੱਲ ਜੀਂ, ਤੇ ਮੈਂ ਉਹਨਾਂ ਨੂੰ ਪੁੱਛ ਲਿਆ ਫਿਰ ਰਾਤੀ।
ਚੱਲ ਠੀਕ ਆ, ਜੇ ਫਿਰ ਚੱਲੀ ਆ ਨਾ ਤੇ ਟਾਈਮ ਨਾਲ ਮੁੜ ਆਵੀਂ, ਹਨੇਰਾ ਨਾ ਕਰਕੇ ਆਵੀਂ।
ਆਹੋ, ਚਲੋ ਠੀਕ ਹੈ ਮੰਮੀ ਫਿਰ।
ਚੱਲ ਠੀਕ ਆ, ਚੰਗਾ।
ਚੰਗਾ, ਮੇਰੀ ਬੱਸ ਲੰਘ ਜਾਣੀ।
ਸੋਨੂੰ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਦੱਸਿਓ।
ਉਹ ਚੁੱਪ ਕਰਕੇ ਫੇਰ ਅੱਜ ਪੇਕੇ ਤੁਰ ਪਈ, ਮੈਨੂੰ ਦੱਸਿਆ ਹੀ ਨਹੀਂ ਕੁਛ ਉਹਨੇ।
ਨਹੀਂ, ਉਹ ਕੱਲ ਪਰਸੋਂ ਦੀ ਆਖਣ ਡਈ ਸੀ ਮੈਂ ਜਾਣਾ ਜਾਣਾ, ਤੇ ਮੈਂ ਕਿਹਾ ਚੱਲ ਹੋਣ ਤੋਂ ਕੋਈ ਨਹੀਂ, ਜਾਣਾ ਜਾਣਾ ਕਹਿਣ ਡਈ, ਰੱਖੜੀਆਂ ਖਾਣੀਆਂ।
ਇਸ ਤਰ੍ਹਾਂ ਥੋੜੀ ਰੱਖੜੀ ਲੰਘ ਗਈ ਆ ਤੇ ਦੱਸ ਜੇ ਨਹੀਂ ਵੀ ਜਾਇਆ ਗਿਆ ਤੇ ਫਿਰ ਕੀ ਹੋ ਗਿਆ?
ਚੱਲ ਗੁੱਸਾ ਨਾ ਕਰਿਆ ਕਰੋ ਬਹੁਤਾ, ਹਾਲੇ ਆਪਾਂ ਉਹਦੇ ਕੋਲ ਬਹੁਤ ਲੈਣਾ ਕੁਝ, ਜਾਣ ਤੋਂ ਕੋਈ ਗੱਲ ਨਹੀਂ ਆ।
ਉਹ ਤੇ ਚੱਲ ਗੱਲ ਠੀਕ ਵਾ, ਪਰ ਇਹ ਆ ਵੀ ਇਹ ਤੇ ਘਰ ਵੱਲ ਵੀ ਵੇਖਣਾ ਪੈਂਦਾ ਵਾ। ਮੈਂ ਵੱਡੀ ਬੈਠੀ ਆ ਤੇ ਕਿਤੇ ਇੰਨਾ ਨਹੀਂ ਕਿ ਮੈਂ ਪੁੱਛ ਦੱਸ ਹੀ ਲਵਾਂ ਕਿਸੇ ਨੂੰ ਕੁਛ।
ਨਹੀਂ, ਮੈਂ ਉਹਨੂੰ ਆਖਿਆ ਸੀ, ਕਹਿੰਦੀ ਸੀ ਆ ਜਾਂਗੇ ਟਾਈਮ ਨਾਲ, ਸ਼ਾਮਾਂ ਨੂੰ ਧਾਰਾਂ ਦੇ ਟਾਈਮ ਆਂਦੀ ਸੀ ਆ ਜਾਂਗੇ, ਕੋਈ ਨਹੀਂ। ਮੈਂ ਕਿਹਾ ਚੱਲ ਹੋਣ ਦੋ।
ਲੈਣ ਦੇਣ ਵਾਲੀ ਕਿਹੜੀ ਗੱਲ, ਉਹ ਕੱਲੀ ਕੱਲੀ ਇਹ ਹੈਗੀ, ਇਹਦਾ ਹੀ ਆ ਸਭ ਕੁਝ।
ਉਹ ਨਹੀਂ, ਉਹਨਾਂ ਨੇ ਰੱਖਿਆ ਜੇ ਮੁੰਡਾ ਇੱਕ ਲਿਆਂਦਾ ਜੋ ਆਪਣੇ ਰਿਸ਼ਤੇਦਾਰਾਂ ਚੋਂ।
ਇਹ ਥੋੜੀ ਹੈ ਵੀ ਮੁੰਡਾ ਲੈ ਲਿਆ ਵਾ ਤੇ ਹੁਣ ਫਿਰ ਹੁਣ ਸਭ ਕੁਝ ਉਹਦੇ ਨਾਂ ਲਾ ਦੇਣਾ। ਇਹ ਤੇ ਪਹਿਲੇ ਦਿਨ ਜਿੱਦਣ ਰਿਸ਼ਤਾ ਹੋਇਆ ਸੀ।
ਨਹੀਂ ਨਹੀਂ, ਉਹ ਤਾਂ ਮੈਂ ਇਹਨੂੰ ਪਹਿਲਾਂ ਸਮਝਾਤੀ ਗੱਲ ਜਾਣ ਤੋਂ, ਮੈਂ ਗੱਲ ਕਰ ਆਵੀਂ ਆਪਣੀ ਸਾਰੀ ਗੱਲਬਾਤ ਕਰਕੇ ਤੇ ਫਿਰ ਆਵੀਂ ਹੁਣ।
ਇਹ ਬੜੀ ਮੀਸਣੀ, ਇਹ ਨੀ ਗੱਲ ਗੁੱਲ ਕਰਦੀ।
ਨਹੀਂ, ਕਹਿੰਦੀ ਤਾਂ ਇਹੀ ਕਰਾਂਗੀ, ਅੱਗੋਂ ਵੇਖੋ ਕਰਦੀ ਜਾਂ ਨਹੀਂ ਕਰਦੀ, ਜੇ ਆਏਗੀ ਤੇ ਕਰਾਂਗੇ ਗੱਲ ਫੇਰ ਨਾ ਅਸੀਂ।
ਤਾਂ ਸੋਨੂੰ, ਇਹ ਵੀ ਗੱਲ ਹੈਗੀ ਆ ਵੀ ਕਿਤੇ ਵਾਕਿਆ ਹੀ ਨਾ ਮੁੰਡੇ ਦੇ ਨਾਂ ਲਾ ਦੇਣ। ਇਹਨੂੰ ਇਹ ਨਹੀਂ ਪਤਾ ਹੈਗਾ ਵੀ ਚੱਲ ਜੇ ਕੋਈ ਇੱਥੋਂ ਆ ਜਾਊਗਾ ਹਿੱਸਾ ਤੇ ਇਹਦੇ ਹੀ ਪੁੱਤ ਦਾ ਵਾ, ਹੋਰ ਥੋੜਾ ਕਿਸੇ ਦਾ ਬਣ ਜਾਣਾ ਵਾ।
ਹਾਂਜੀ ਹਾਂਜੀ। ਨਹੀਂ ਨਹੀਂ, ਇਦਾਂ ਕਿੱਦਾਂ ਕਰ ਜੂਗੀ? ਨਹੀਂ, ਜੇ ਸਿੱਧੀ ਤਰ੍ਹਾਂ ਨਾ ਮੰਨੂ ਤੇ ਸਾਨੂੰ ਟੇਢੀ ਕਰਨੀ ਵੀ ਆਉਂਦੀ ਆ ਉਂਗਲ। ਹਾਲੇ ਤਾਂ ਪਿਆਰ ਨਾਲ ਠੰਡੇ ਸੁਭਾਅ ਨਾਲ ਡਏ ਅਸੀਂ ਵੀ ਜੇ ਮੰਨ ਜੇ ਤੇ ਚੰਗਾ, ਨਾ ਕਰਨਾ ਪਏ ਤੇ ਹੁਣ ਮੈਂ।
ਚਲੋ ਇਸ ਤਰ੍ਹਾਂ ਹੋ ਜੇ ਤੇ ਚੰਗਾ ਹੀ ਆ।
ਨਹੀਂ ਨਹੀਂ, ਇਦਾਂ ਹੀ ਹੋਏਗਾ, ਤੁਸੀਂ ਟੈਨਸ਼ਨ ਨਾ ਲਓ।
ਆਹੋ, ਇਹ ਵੀ ਆਪਣੇ ਪੁੱਤ ਦਾ ਸੋਚੇ ਕੁਛ।
ਹਾਂਜੀ ਹਾਂਜੀ, ਉਦੋਂ ਜਾਣਾ ਸੀ ਪੁੱਤ ਨੇ ਜਦੋਂ ਬਾਹਰ, ਉਦੋਂ ਪੈਸਾ ਤਾਂ ਉਹਨਾਂ ਦਿੱਤਾ ਨਹੀਂ ਕੋਈ ਵੀ ਇਸ ਵਿੱਚ।
ਆਹੋ, ਉਦੋਂ ਆਂਦੇ ਸੀ ਹੈ ਨੀ ਸਾਡੇ ਕੋਲ ਕੁਝ, ਹੈ ਨੀ ਕੁਛ, ਦੋਤਾ ਹੀ ਬਣਦਾ ਹੀ ਹੱਕ ਇਹਨਾਂ ਦਾ ਦੇਣ ਦਾ।
ਹਾਂਜੀ ਹਾਂਜੀ, ਤਾਂ ਹੀ ਤੁਹਾਨੂੰ ਵੀ ਜ਼ਿਆਦਾ ਗੁੱਸਾ ਨਾ, ਤੇ ਹੁਣ ਕੋਈ ਤੁਸੀਂ ਟੈਨਸ਼ਨ ਨਾ ਲਓ, ਹੁਣ ਛੱਡਾਂਗੇ ਆਪਾਂ ਵੀ ਨਹੀਂ ਪਿੱਛੇ ਕੁਝ, ਲੈ ਕੇ ਆਵਾਂਗੇ ਸਾਰਾ ਆਪਣਾ ਇਹ।
ਆਹੋ, ਚੱਲ ਵੇਹਨੇ ਆ ਹੁਣ ਫਿਰ ਕੀ ਕਰਦੀ ਆ।
ਠੀਕ ਹੈ, ਚਲੋ ਕੋਈ ਠੀਕ ਹੈ, ਚਲੋ ਠੀਕ ਹੈ ਮਾਤਾ, ਫਿਰ ਮੈਂ ਡੰਗਰਾਂ ਨੂੰ ਪੱਠੇ ਪੁੱਠੇ ਵੇਖ ਕੇ ਆਉਂਦਾ ਜੋ।
ਹਾਂ, ਚੱਲ ਵੇਖ ਲਾ।
ਆਹੇ ਮੈਂ ਸਾਰਾ ਹੀ ਘਰ ਫੋਲ ਮਾਰਿਆ, ਪਤਾ ਨਹੀਂ ਕਿੱਥੇ ਚਲੀ ਗਈ ਆ, ਨਾ ਕਿਤੇ ਬਾਥਰੂਮ 'ਚ ਨਾ ਕਿਤੇ ਅੰਦਰ ਹੈਗੀ। ਚਾਹ ਵੀ ਮੈਨੂੰ ਬਣਾਉਣੀ ਪੈਣ ਡਈ ਆ ਤੇ ਇਹ ਕਿੱਥੇ ਅੱਜ ਚਲੀ ਗਈ ਆ? ਮੰਮੀ ਨੂੰ ਨਾ ਪੁੱਛ ਕੇ ਆਵਾਂ ਵੀ ਇਹ ਕਿੱਥੇ ਗਈ ਆ ਅੱਜ। ਮੰਮੀ ਬੈਠੇ ਹੋ?
ਹਾਂ, ਬੈਠੀ ਆ।
ਅੱਛਾ, ਤੇ ਮੰਮੀ ਚਾਹ ਬਣ ਗਈ ਆ, ਲੈ ਕੇ ਆਵਾਂ?
ਅੱਛਾ, ਆਹੋ, ਤੇ ਲੈ ਆਉਣੀ ਸੀ ਚਾਹ ਤੇ।
ਤੇ ਅੱਜ ਦੀਦੀ ਕਿੱਥੇ ਗਏ ਨੇ? ਦਿਖਣ ਹੀ ਨਹੀਂ ਡਏ ਕਿਤੇ ਵੀ ਮੈਨੂੰ ਉਹ।
ਤੇ ਉਹ ਤੇ ਆਪਣੇ ਪੇਕੇ ਗਈ, ਤੈਨੂੰ ਨੀ ਦੱਸ ਕੇ ਗਈ?
ਨਹੀਂ ਮੰਮੀ, ਮੈਨੂੰ ਨਹੀਂ ਦੱਸ ਕੇ ਗਈ ਉਹ।
ਹੁਣ ਇੰਨਾ ਵੀ ਨੀ ਹੈਗਾ ਕਿ ਚੱਲ ਦਰਾਣੀ ਜਠਾਣੀ ਨਾਲ ਬੰਦਾ ਗੱਲ ਕਰ ਲੇ। ਮੈਂ ਤਾਂ ਆਖਾਂ ਤੈਨੂੰ ਦੱਸਿਆ ਹੋਣਾ।
ਆਹੋ ਮੈਨੂੰ ਨਹੀਂ ਨਹੀਂ ਮੰਮੀ ਜੀ, ਮੈਨੂੰ ਨਹੀਂ ਉਹਨਾਂ ਨੇ ਦੱਸਿਆ। ਮੈਨੂੰ ਸਗੋਂ ਸਮਨ ਗੱਲ ਕਰਨ ਦੇ ਸੀਗੇ, ਕਹਿੰਦੇ ਸੀ ਕਿ ਸੂਟ ਪ੍ਰੈਸ ਕਰਨ ਡਏ ਆ, ਤੇ ਮੈਂ ਆਖਿਆ ਵੈਸੇ ਹੀ ਕਰਕੇ ਰੱਖਣ ਲੱਗੇ ਹੋਣੇ ਸੂਟ ਪ੍ਰੈਸ, ਮੈਨੂੰ ਥੋੜੀ ਪਤਾ ਸੀ ਕਿ ਉਹਨਾਂ ਨੇ ਪੇਕੇ ਜਾਣਾ ਵਾ।
ਉਹ ਫਿਰ ਉਦਣ ਤਿਆਰ ਹੋਈ ਨਾ ਤੇ ਆਂਦੀ ਸੀ ਉਹਦਾ ਸਿਰ ਪੀੜ ਹੋਣ ਡੈ ਪਿਆ ਤੇ ਫਿਰ ਮੇਰੇ ਕੋਲ ਜਾ ਨਹੀਂ ਹੋਇਆ, ਤੇ ਮੇਰੀ ਮੰਮੀ ਫੋਨ ਕਰਨ ਡਈ ਆ ਤੇ ਮੈਨੂੰ ਵੀ ਤੁਰਨ ਲੱਗੀ ਦੱਸ ਕੇ ਗਈ ਆ। ਮੈਂ ਤੇ ਬੈਠੀ ਸੀ, ਮੈਨੂੰ ਪਤਾ ਨਹੀਂ ਕਦੋਂ ਅੰਦਰ ਤਿਆਰ ਹੋ ਕੇ ਤੇ ਆਪਣੇ ਘਰ ਵਾਲੇ ਨੂੰ ਪੁੱਛ ਕੇ ਤੇ ਤੁਰ ਪਈ ਆ।
ਆਹੋ, ਤੇ ਪਰ ਮੰਮੀ ਥੋੜਾ ਜਿਹਾ ਦੱਸ ਤਾਂ ਜਾਂਦੀ, ਕਹਿੰਦੀ ਵੀ ਨਾ ਲੈ ਕੇ ਮੈਨੂੰ ਕਹਿ ਦਿੰਦੀ ਵੀ ਚੱਲ ਮੈਂ ਚੱਲੀ ਆ, ਕੰਮ ਕਰ ਲਈ ਜਾਂ ਕਿੱਦਾਂ ਵੀ। ਹੁਣ ਚਾਹ ਵੀ ਮੈਨੂੰ ਬਣਾਉਣੀ ਪੈਣ ਡਈ ਆ।
ਨਹੀਂ ਚੱਲ ਉਹ ਤੇ ਘਰ 'ਚ ਗੱਲ ਕਰਨੀ ਚਾਹੀਦੀ, ਇਹ ਗੱਲ ਤੇ ਮੈਂ ਆਖੂੰਗੀ ਜ਼ਰੂਰ। ਤੇ ਪਰ ਇਹ ਆ ਵੀ ਚੱਲ ਫਿਰ ਅੱਛਾ ਫਿਰ ਹੁਣ ਜਾ ਲਿਆ ਚਾਹ ਘੁੱਟ ਪੀਏ, ਹੁਣ ਚੱਲ ਗਈ ਤੇ ਫਿਰ ਕੀ ਕਰਨਾ। ਆਖਿਆ ਤੇ ਸਹੀ ਉਸ ਤਰ੍ਹਾਂ ਨੂੰ ਮੈਂ ਵੀ ਟਾਈਮ ਨਾਲ ਆ ਜੀ, ਆਣ ਕੇ ਕੰਮ ਧੰਦਾ ਵੇਖਣਾ, ਧਾਰਾਂ ਧੁਰਾਂ ਦਾ ਵੀ ਵੇਖਣਾ।
ਠੀਕ ਹੈ।
ਹਾਂ।
ਚਲੋ ਮੈਂ ਚਾਹ ਲੈ ਕੇ ਆਉਣੀ ਆ ਤੇ ਫਿਰ ਤੁਸੀਂ ਪੀ ਲਓ। ਆ ਜਾਓ, ਉੱਥੇ ਹੀ ਆ ਜਾਓ ਬਾਹਰ ਹੀ ਤੁਸੀਂ ਵੀ।
ਹਾਂ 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 ਚਲੋ ਠੀਕ ਹੈ, ਮੈਂ ਆਉਣੀ ਕੋਈ ਨੀ।
ਹਾਂ, ਆ ਜਾਓ।
ਮੰਮੀ ਨੂੰ ਖੁਸ਼ੀ ਬੜੀ ਹੋਣੀ ਅੱਜ ਮੇਰੀ ਧੀ ਆਈ ਹੈ, ਮੈਂ ਦੱਸ ਕੇ ਵੀ ਨਹੀਂ ਆਈ, ਅੱਜ ਸਰਪ੍ਰਾਈਜ਼ ਮਿਲ ਜਾਣਾ।
ਉਹ ਮੇਰੀ ਧੀ ਆਈ ਆ, ਸ਼ੁਕਰ ਹੈ ਕਿਤੇ ਮੇਰੀ ਧੀ ਆਈ ਆ।
ਹਾਂਜੀ ਮੰਮੀ, ਹੋਰ ਸੁਣਾਓ ਕੀ ਹਾਲ ਤੁਹਾਡਾ?
ਹੋਰ ਵਧੀਆ ਜੋ, ਤੁਸੀਂ ਸੁਣਾਓ? ਲਿਆ ਮੈਂ ਆਪਣੀ ਧੀ ਲਈ ਪਹਿਲਾਂ ਪਾਣੀ ਲੈ ਕੇ ਆਵਾਂ।
ਆ ਲੈ ਆਇਓ ਪੁੱਤ। ਗਰਮੀ ਬੜੀ ਆ।
ਆ ਲੈ ਪੁੱਤ ਪਾਣੀ। ਹੋਰ ਸੁਣਾਓ, ਪਰਿਵਾਰ ਕਿਵੇਂ, ਠੀਕ ਠਾਕ ਸਾਰਾ?
ਠੀਕ ਠਾਕ ਵਧੀਆ ਜੀ।
ਏਕਮ ਦਾ ਆਉਂਦਾ ਫੋਨ ਠੀਕ ਠਾਕ?
ਹਾਂ, ਏਕਮ ਦਾ ਹੁੰਦਾ ਏ।
ਅੱਛਾ, ਤੇ ਤੁਸੀਂ ਤੇ ਦੱਸ ਕੇ ਨਹੀਂ ਤੂੰ ਮੈਨੂੰ ਆਈ ਤੇ ਦੱਸ ਕੇ ਆਉਣੀ ਉਹ ਤੇ ਤੇਰਾ ਵੀਰ ਤੇ ਸਕੂਲ ਗਿਆ, ਉਹਨੇ 6 ਵਜੇ ਟਿਊਸ਼ਨ ਹੋਣਾ।
ਆ ਮੰਮੀ ਰਾਤੀ ਸਲਾਹ ਬਣੀ ਜੇ, ਰਾਤੀ ਰਾਤੀ ਇਹ ਸਲਾਹ ਕੀਤੀ ਤੇ ਸਵੇਰੇ ਮੈਂ ਵੀ ਮੈਂ ਪਹਿਲੀ ਬੱਸੇ ਚੱਲ ਜਾਣਾ ਤੇ ਮੈਂ ਸਵਖਤੇ ਸਵਖਤੇ ਵੀਰ ਦੇ ਸਕੂਲ ਜਾਣ ਤੋਂ ਪਹਿਲਾਂ ਚੱਲ ਜਾਣਾ ਏ।
ਹੂੰ। ਹੂੰ।
ਤੇ ਉਹ ਬੱਸ ਲੇਟ ਹੋਣ ਕਰਕੇ ਮੈਂ ਥੋੜੀ ਜਿਹੀ ਲੇਟ ਹੋ ਗਈ ਤੇ ਵੀਰ ਸਕੂਲੇ ਚੱਲ ਗਿਆ।
ਅੱਛਾ, ਹੁਣ ਉਹਨੂੰ ਤਾਂ ਮਿਲਿਆ ਨਹੀਂ ਜਾਣਾ ਤੁਹਾਡੇ ਤੋਂ।
ਹਾਂਜੀ।
ਤੇ ਐ ਕਰਿਓ ਫਿਰ ਐਤਵਾਰ ਤੂੰ ਆ ਜੀ ਤੇ ਫਿਰ ਮਿਲ ਲਿਓ।
ਚਲੋ ਐਤਵਾਰ ਮੈਂ ਫੇਰ ਕਿਸੇ ਦਿਨ ਆ ਜਾਂਗੀ, ਐਤਵਾਰ ਮਿਲ ਜਾਂਗੀ ਨਾਲੇ ਵੀਰ ਨੂੰ।
ਬੜੇ ਚਿਰ ਬਾਅਦ ਆਈ ਰਾ ਤੇ ਰੱਖੜੀ ਤੇ ਨਹੀਂ ਆਈ।
ਰੱਖੜੀ ਤੇ ਮੈਂ ਆਉਣਾ ਸੀ ਤੇ ਉਹ ਜਿੱਦਣ ਮੈਂ ਆਖਿਆ ਵੀ ਮੈਂ ਜਾਣਾ ਏ ਤੇ ਉਹ ਕੁਲਦੀਪ ਬਿਮਾਰ ਹੋ ਗਈ ਤੇ ਮੰਮੀ ਫਿਰ ਆਂਦੇ ਵੀ ਉਹ ਬਿਮਾਰ ਪਈ ਏ ਤੇ ਤੂੰ ਕਿੱਥੇ ਜਾਣਾ ਏ, ਤੇ ਮੈਂ ਚੱਲ ਕੋਈ ਨੀ ਫਿਰ ਮੈਂ ਮਗਰੋਂ ਚੱਲ ਜਾਂਗੀ।
ਹੂੰ। ਅੱਛਾ ਅੱਛਾ। ਠੀਕ। ਤੇਰੀ ਨਨਾਣ ਦਾ ਕੀ ਹਾਲ ਆ? ਕਿਵੇਂ ਆ, ਮੰਗੀ ਮੁੰਗੀ ਕਿਤੇ ਕਿ ਨਹੀਂ ਹਜੇ?
ਨਹੀਂ ਅਜੇ ਮੰਗੀ ਤੇ ਨਹੀਂ ਆ, ਤੇ ਵੇਖੋ ਅਜੇ ਕੀ ਕਰਦੇ।
ਹੂੰ। ਅੱਛਾ, ਤੇ ਦਰਾਣੀ ਕਰਦੀ ਕੰਮ ਕੁੰਮ ਲਾਗੋਂ ਵਾਵਾ?
ਦਰਾਣੀ ਕੰਮ ਕਿੱਥੇ ਕਰਦੀ ਮੰਮੀ, ਉਹ ਤਾਂ ਕੋਈ ਨਾ ਕੋਈ ਕਦੀ ਸਿਰ ਪੀੜ ਦਾ ਬਹਾਨਾ, ਕਦੀ ਲੱਤ ਪੀੜ ਦਾ ਬਹਾਨਾ, ਕੋਈ ਨਾ ਕੋਈ ਬਹਾਨਾ ਮਾਰ ਕੇ ਤੇ ਮੰਜੀ ਤੇ ਪਈ ਰਹਿੰਦੀ ਹੈ।
ਹੂੰ। ਉਹ ਤੇ ਸਾਰਾ ਕੰਮ ਤੇਰੇ ਤੋਂ ਕਰਾਉਂਦੇ ਹੋ।
ਸਾਰਾ ਮੇਰੇ ਤੋਂ ਹੀ ਕਰਾਉਂਦੇ ਨੇ, ਕੋਈ ਨਾ ਕੋਈ ਬਹਾਨਾ ਮਾਰ ਕੇ ਤੇ ਕਦੀ ਮੈਂ ਫਲਾਣੇ ਥਾਂ ਤੇ ਚੱਲੀ ਆਂ, ਕਦੀ ਮੈਂ ਢੀਂਗਰੇ ਥਾਂ ਤੇ ਚੱਲੀ ਆਂ, ਬਹਾਨੇ ਮਾਰਦੀ ਰਹਿੰਦੀ, ਉਹਦੇ ਕੋਲ ਬਹਾਨੇ ਹੀ ਬੜੇ ਨੇ ਤੇ ਸਾਰਾ ਹੀ ਕੰਮ ਮੈਨੂੰ ਕਰਨਾ ਪੈਂਦਾ ਹੈ। ਤੇ ਨਨਾਣ ਜਿਹੜੀ ਆ ਉਹ ਇੱਥੇ ਨੀ ਕੰਮ ਕਰਦੀ ਤੇ ਅਗਲੇ ਘਰ ਜਾ ਕੇ ਕੀ ਕਰੇਗੀ?
ਹਾਂ, ਜਿਹੜੀ ਇੱਥੇ ਨਹੀਂ ਕਰਦੀ ਉਹਨੇ ਅੱਗੇ ਕਿੱਥੇ ਕਰਨਾ।
ਆਹੋ, ਤੇ ਸੱਸ ਨੂੰ ਪਤਾ ਹੀ ਫਿਰ ਲੱਗਣਾ ਜਦੋਂ ਆਪਣੀ ਧੀ ਦੇ ਲਾਮੇ ਆਉਣਗੇ ਤੇ।
ਮਾਂ ਨੇ ਭੂਏ ਚੜਾਇਆ ਨਾ।
ਹਾਂ, ਮਾਂ ਨੇ ਭੂਏ ਚੜਾਈ ਹੈ ਤੇ ਉਹ ਜਦੋਂ ਅੱਗੋਂ ਆਉਣਗੇ ਲਾਮੇ ਤੇ ਆਪੇ ਇਹਨੂੰ ਪਤਾ ਲੱਗੇਗਾ।
ਇਹੀ ਗੱਲ। ਆਹੋ ਨੋਹਾਂ
ਹੁਣ ਸਾਨੂੰ ਤੇ ਗੱਲਾਂ ਕਰਦੀ ਏ, ਕੰਮ ਨੀ ਗਾ। ਉਦੋਂ ਮੈਂ ਚੱਲੀ ਹਾਂ ਵੀ ਏਕਮ ਦਾ ਜਨਮ ਦਿਨ ਸੀ, ਮੈਂ ਗੁਰਦੁਆਰੇ ਚੱਲ ਗਈ ਤੇ ਇਹਨਾਂ ਨੇ ਮਗਰੋਂ ਲਾਲਾ ਲਾਲਾ ਕਰ ਛੱਡੀ।
ਤੁਹਾਡੇ ਤੇ ਜ਼ੋਰ ਚੱਲਦਾ, ਪਤਾ ਉਦੋਂ ਲੱਗਣਾ ਜਦੋਂ ਆਪਦੀ ਵਿਆਹੀ ਗਈ ਵੀ ਫਿਰ ਕੀ ਬਣਦੀ।
ਹਾਂ, ਬਗਾਨੀਆਂ ਧੀਆਂ ਤੇ ਜ਼ੋਰ ਚੱਲਦਾ ਏ।
ਚੱਲਦਾ, ਜਦੋਂ ਆਪਦੀ ਤੇ ਬੀਤੇ ਪਤਾ ਫਿਰ।
ਪਤਾ ਫੇਰ ਲੱਗਦਾ ਆ।
ਓਹੋ, ਆ ਵੀ ਕਿੰਨਾ ਹੀ ਖਿੱਲਰ ਗਿਆ ਵਾ। ਇਹਨੂੰ ਵੀ ਨਾ ਕੱਟ ਕੇ ਤੇ ਛੋਟਾ ਛੋਟਾ ਕਰਨਾ ਪੈਣਾ।
ਸਮਨ, ਕੀ ਕਰਨ ਡਈ ਹੈ ਇੱਥੇ? ਮੈਂ ਤੈਨੂੰ ਅੰਦਰ ਵੇਖ ਕੇ ਆਈ ਆ, ਇੱਥੇ ਕੀ ਕਰੀ ਜਾਣ ਡਈ ਆ?
ਮੈਂ ਆ ਗਮਲੇ ਵੇਖਣ ਡਈ ਹਾਂ।
ਅੱਛਾ, ਤੇ ਅੱਧੀ ਦੁਪਹਿਰ ਚੜ ਗਈ ਹੈ ਤੇ ਚੱਲ ਹਾਂ ਆਪਾਂ ਕੰਮ ਕਰ ਲਈਏ ਵੀ।
ਕੰਮ?
ਆਹੋ।
ਕਿਹੜਾ ਕੰਮ?
ਸਾਰਾ ਹੀ ਅੰਦਰ ਦਾ ਕੰਮ ਕਰਨ ਵਾਲਾ ਪਿਆ ਵਾ।
ਤੇ ਆਪੇ ਭਾਬੀ ਮਨਦੀਪ ਕਰ ਲੂ, ਉਹ ਕਿੱਥੇ ਆ?
ਉਹ ਨਹੀਂ ਹੈਗੀ ਇੱਥੇ, ਉਹ ਤੇ ਅੱਜ ਸਵੇਰ ਦੀ ਬੇਪੇਕੇ ਚਲੀ ਗਈ ਆ।
ਪੇਕੇ ਚਲ ਗਈ ਆ?
ਆਹੋ।
ਸਵੇਰ ਦੀ?
ਹਾਂ।
ਕਿਸੇ ਨੂੰ ਦੱਸ ਕੇ ਵੀ ਗਈ ਆ?
ਨਾ ਨਾ, ਕਿਸੇ ਨੂੰ ਨਹੀਂ ਦੱਸ ਕੇ ਗਈ ਉਹ। ਮੈਂ ਤੇ ਆਪ ਸੁਣ ਕੇ ਹੈਰਾਨ ਹੋ ਗਈ ਆ। ਮੈਨੂੰ ਵੀ ਸਮਨ ਉਦੋਂ ਹੀ ਪਤਾ ਲੱਗਾ, ਮੈਂ ਤੇ ਚਾਹ ਧਰੀ ਸੀ ਤੇ ਮੰਮੀ ਨੂੰ ਫੜਾਉਣ ਲੱਗੀ ਹਾਂ ਤੇ ਮੰਮੀ ਮੈਨੂੰ ਆਖਣ ਡਏ ਸੀ ਕਿ ਮਨਦੀਪ ਤੇ ਅੱਜ ਸਵੇਰ ਦੀ ਪੇਕੇ ਚਲੀ ਗਈ ਆ। ਤੇ ਮੈਂ ਆਖਿਆ, ਆਂਦੇ ਮੈਨੂੰ ਵੀ ਨਹੀਂ ਉਹ ਦੱਸ ਕੇ ਗਈ ਵੀ, ਤੇ ਉਹਨੂੰ ਭਾਜੀ ਵੱਡੇ ਨੂੰ ਦੱਸ ਕੇ ਗਏ ਨੇ, ਉਹਨਾਂ ਨੇ ਹੀ ਆਖਿਆ ਸੀ ਵੀ ਚਲੀ ਜਾ ਤੂੰ।
ਅੱਛਾ।
ਹਾਂ।
ਮੰਮੀ ਨੂੰ ਵੀ ਨਹੀਂ ਦੱਸਿਆ?
ਨਾ ਨਾ।
ਚੁੱਪ ਕਰਕੇ ਚਲ ਗਈ ਭਾਬੀ। ਫਿਰ ਕਿੱਡੀ ਚਲਾਕ ਨਿਕਲੀ ਆ ਨਾ ਉਹ ਵੱਡੀ ਭਾਬੀ।
ਆਹੋ।
ਉਹ ਆ ਸੋਚਦੀ ਹੋਣੀ ਆ ਕਿ ਜਿੱਦਾਂ ਪਿਛਲੀ ਵਾਰੀ ਮੈਂ ਦੱਸ ਕੇ ਚੱਲੀ ਹਾਂ ਸਾਰਿਆਂ ਨੂੰ ਤੇ ਬਹਾਨਾ ਬਣਾਉਂਦੀਆਂ ਸੀ ਕੰਮ ਦੇ, ਤੇ ਐਤਕੀ ਚੁੱਪ ਕੀਤੇ ਚੱਲ ਜਾਂਗੀ, ਰੋਕ ਤੇ ਨਹੀਂ ਨਾ ਸਕਣਗੀਆਂ ਮੈਨੂੰ। ਐਡੀ ਚਲਾਕ ਆ ਉਹ।
ਬੜੀ ਚਲਾਕ ਆ ਕਿ।
ਕੋਈ ਕਹਿਣ ਦੀ ਗੱਲ ਨਹੀਂ ਆ।
ਆਹੋ।
ਮੰਮੀ ਨੂੰ ਵੀ ਦੱਸ ਕੇ ਨਹੀਂ ਗਈ, ਉਹਨੂੰ ਤੇ ਫਰਜ਼ ਬਣਦਾ ਸੀ ਨਾ ਦੱਸ ਕੇ ਜਾਂਦਾ, ਉਹ ਸਭ ਤੋਂ ਘਰ ਤੋਂ ਵੱਡੀ ਸੀ।
ਵੱਡੇ ਆ।
ਫੇਰ ਭਰਾ ਨੂੰ ਪੁੱਛਦੀ।
ਆਹੋ। ਨਾ, ਪਹਿਲਾਂ ਉਹਨਾਂ ਨੇ ਭਾਜੀ ਨੂੰ ਪੁੱਛਿਆ, ਕਹਿੰਦੇ ਆ ਕਿ ਮੰਮੀ ਸਵੇਰੇ ਦੱਸਣ ਡਏ ਸੀ, ਕਹਿੰਦੇ ਆਂਦੀ ਮੈਂ ਏਕਮ ਦੇ ਪਾਪਾ ਨੂੰ ਪੁੱਛ ਲਿਆ ਵਾ ਤੇ ਉਹ ਕਹਿੰਦੇ ਤੂੰ ਜਾ।
ਅੱਛਾ।
ਆਹ।
ਇਹ ਤੇ ਹੁਣ ਹੀ ਆਪਣੀਆਂ ਮਰਜ਼ੀਆਂ ਕਰਦੀ ਆ। ਇਹਦਾ ਮੁੰਡਾ ਚ ਬਾਹਰ ਚਲ ਗਿਆ ਵਾ, ਹੁਣ ਕਿਹੜਾ ਇੱਥੇ ਕੋਈ ਹੈ ਉਹਦਾ? ਉਹਦਾ ਮੁੰਡਾ ਤੇ ਕੰਮੇ ਲੱਗ ਗਿਆ ਨਾ, ਰਹਿ ਤੇ ਤੁਹਾਡਾ ਹੀ ਗਿਆ।
ਆਹ।
ਤੇ ਉਹ ਸਾਂਝੇ ਘਰ 'ਚ ਉਹਨੇ ਆਪਣਾ ਮੁੰਡਾ ਸੈੱਟ ਕਰ ਲਿਆ ਤੇ ਹੁਣ ਉਹਨੂੰ ਕਾਹਦੀ ਪਰਵਾਹ, ਜਿਹਨੂੰ ਮਰਜ਼ੀ ਪੁੱਛ ਕੇ ਜਾਵੇ ਨਾ ਜਾਵੇ। ਉਹ ਤੇ ਏਦਾਂ ਹੀ ਕਰਦੀ ਆ।
ਆਹ, ਹੁਣ ਨੀ ਉਹਨੂੰ ਕਿਸੇ ਦੀ ਨੀ ਲੋੜ ਹੈਗੀ ਉਹਨੂੰ।
ਆ ਹੁਣ ਉਹਨੂੰ ਕਾਹਦੀ ਲੋੜ, ਹੁਣ ਮੁੰਡਾ ਭੇਜਦਾ ਵਾ ਨਾ ਡਾਲਰ ਬਾਹਰੋਂ।
ਆਹ। ਚੱਲ ਫਿਰ ਆ ਜਾ, ਹੁਣ ਆਪਾਂ ਕੰਮ ਕਰ ਲਈਏ।
ਹੁਣ ਰਸੋਈ ਦਾ ਤੇ ਕਰਨਾ ਹੀ ਪੈਣਾ ਵਾ।
ਆਹੋ।
ਤੁਸੀਂ ਰਸੋਈ ਦਾ ਨਿਬੇੜ ਲਓ, ਜੇ ਝਾੜੂ ਪੋਚਾ ਹੈਗਾ ਤੇ ਮੈਂ ਉਹ ਕਰ ਲੈਨੀ ਆ।
ਚਲੋ ਠੀਕ ਆ, ਕੋਈ ਨਾ, ਆ ਜਾਓ ਫਿਰ।
ਚਲੋ ਫਿਰ।
ਮੰਮੀ, ਕੀ ਕਰਨ ਡਏ ਜੇ?
ਕੁਛ ਵੀ ਨਾ, ਤੇਰੇ ਲਈ ਬਣਾਈ ਓ ਮਟਰ ਪਨੀਰ ਦੀ ਸਬਜ਼ੀ।
ਅੱਛਾ। ਨਹੀਂ, ਮਟਰ ਪਨੀਰ ਦੀ ਸਬਜ਼ੀ ਕੀ ਕਰਨ ਨੂੰ ਬਣਾਉਣੀ ਸੀ, ਰਹਿਣ ਦੇਣੀ ਸੀ।
ਨਹੀਂ, ਤੂੰ ਇੰਨੇ ਚਿਰਾਂ ਬਾਅਦ ਆਈ ਆ, ਦੱਸ ਰੋਟੀ ਖਾ ਕੇ ਨਹੀਂ ਜਾਣੀ ਮਟਰ ਪਨੀਰ ਦੀ ਸਬਜ਼ੀ?
ਨਹੀਂ, ਮੈਂ ਟਾਈਮ ਮੈਂ ਵਾਪਸੀ ਕਰਨੀ ਸ਼ਾਮਾਂ ਨੂੰ।
ਨਹੀਂ, ਕੋਈ ਨਹੀਂ, ਰੋਟੀ ਖਾ ਕੇ ਜਾਈਂ ਤੂੰ, ਕੋਈ ਗੱਲ ਨਹੀਂ।
ਆਹੋ।
ਚਲੇ ਹੀ ਜਾਣਾ, ਮਸਾਂ ਤੇ ਆਈ ਆ।
ਆਹ, ਤੇ ਉਹ ਇਹਨਾਂ ਵਾਲੀ ਤੇ ਮੰਮੀ ਹੱਦ ਹੀ ਹੋ ਗਈ।
ਕੀ ਆਂਦੇ?
ਮੈਨੂੰ ਹੁਣ ਤੁਰਨ ਲੱਗੀ ਨੂੰ ਵੀ ਆਂਦਾ ਵੀ ਆਪਣੀ ਮਾਂ ਨਾਲ ਪੈਲੀ ਦੀ ਗੱਲ ਕਰਕੇ ਆਈ। ਪੈਲੀ ਦੀ ਗੱਲ ਕਰਕੇ ਦੱਸ ਵੀ ਕੀ ਕਰਾਂ ਮੈਂ ਹੁਣ? ਤੇ ਇਹਨੂੰ ਭੁੱਖ ਪਈ ਜਾਂਦਾ, ਪੈਲੀ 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 ਬਸ।
ਪੈਲੀ ਤੇ ਪੁੱਤ ਹੁਣ ਤੇਰੇ ਭਰਾ ਦੇ ਨਾਂ ਹੀ ਹੋਣੀ ਆ ਸਾਰੀ, ਉਹਦਾ ਜਦੋਂ ਉਹ ਆ ਵਾਲੀ ਵਾਰਸ ਤੇ ਫਿਰ ਉਹਦੇ ਨਾਂ ਹੀ ਹੋਣੀ ਆ।
ਮੈਂ ਤੇ ਬੜੀ ਵਾਰੀ ਆਖਿਆ ਮੰਮੀ ਵੀ ਜਦੋਂ ਅਸੀਂ ਉਹ ਲੈ ਲਿਆ ਉਹਨੂੰ ਤੇ ਮੰਮੀ ਨੂੰ ਉਹ ਸਾਂਭਦਾ ਏ, ਮੰਮੀ ਦਾ ਧਿਆਨ ਰੱਖਦਾ ਏ, ਸਾਰਾ ਕੁਝ ਕਰਦਾ ਤੇ ਅਸੀਂ ਉਹਨੂੰ ਦੇਣੀ ਏ।
ਨਾਲੇ ਕੋ ਵਰਤਣਾ ਮੈਂ ਗਾੜੀ ਭਰਾ ਨਾਲ ਕਿ ਪੈਲੀਆਂ ਨਾਲ ਵਰਤਣਾ ਵਾ?
ਆਹੋ।
ਹਾਂ, ਵਰਤੋ ਤੇ ਮੇਰੀ ਭਰਾ ਨਾਲ ਹੀ ਆ। ਚੱਲ ਧੀਏ ਤੂੰ ਬਹਿ, ਮੈਂ ਤੇਰੇ ਲਈ ਰੋਟੀ ਪਾ ਕੇ ਲੈ।
ਚਲੋ ਠੀਕ ਹੈ ਮੰਮੀ, ਆ ਜਾਓ। ਚਲ ਠੀਕ ਹੈ ਮੰਮੀ।
ਆਹ ਲੈ ਸੂਟ, ਮੈਂ ਰੱਖੜੀ ਤੇ ਤੇਰਾ ਸੂਟ ਲੈ ਕੇ ਰੱਖਿਆ ਸੀ ਤੇ ਮੈਂ ਉਦੋਂ ਤੂੰ ਆਈ ਨਹੀਂ ਤੇ ਮੈਂ ਕਿਹਾ ਚੱਲ ਹੁਣ ਦੇ ਦਿੰਨੀ ਆ, ਬਣਾਇਆ ਸੀ।
ਤੇ ਨਹੀਂ ਮੰਮੀ, ਰਹਿਣ ਦੇਣਾ ਸੀ, ਇਹਦੀ ਕਾਹਦੀ ਲੋੜ ਸੀ? ਮੰਮੀ, ਮੈਂ ਹਰ ਵਾਰੀ ਆਉਂਦੀ, ਤੁਸੀਂ ਹਰ ਵਾਰੀ ਮੈਨੂੰ ਸੂਟ ਦੇ ਦਿੰਦੇ ਜੋ।
ਚੱਲ ਕੋਈ ਨਹੀਂ, ਧੀਆਂ ਨੂੰ ਦਿੰਦੇ ਹੀ ਚੰਗੇ ਲੱਗੀਦਾ ਵਾ।
ਹਾਂਜੀ, ਚਲੋ ਮੰਮੀ, ਫਿਰ ਮੈਂ ਲੇਟ ਹੋਣ ਡਈ ਆ ਤੇ ਮੈਂ ਚੱਲਦੀ ਜੇ ਤੇ ਫਿਰ।
ਚੱਲ ਠੀਕ ਆ, ਆਉਂਦੀ ਜਾਂਦੀ ਰਿਹਾ ਕਰ, ਠੀਕ ਆ?
ਹਾਂਜੀ, ਹਾਂਜੀ।
ਛੇਤੀ ਆ ਜਾਇਆ ਕਰ।
ਮੰਮੀ ਜੀ, ਮੈਂ ਜਿਵੇਂ ਲੇਟ ਹੋ ਗਈ ਨਾ ਤੇ ਉਹਨਾਂ ਨੇ ਮੈਨੂੰ ਫੇਰ ਬੜੀਆਂ ਗੱਲਾਂ ਕਰਨੀਆਂ ਜੀ।
ਚੱਲ ਕੋਈ ਨਹੀਂ, ਹੁਣ ਤੂੰ ਫਿਰ ਚੱਲ ਜਾ ਛੇਤੀ।
ਹਾਂਜੀ।
ਤੇ ਆਉਂਦੀ ਜਾਂਦੀ ਰਿਹਾ ਕਰ, ਠੀਕ ਆ, ਟਾਈਮ ਨਾਲ।
ਹਾਂਜੀ, ਚਲੋ ਠੀਕ ਹੈ ਮੰਮੀ, ਮੈਂ ਆਉਂਦੀ ਜਾਂਦੀ ਰਵਾਂ।
ਹਾਏ, ਮੇਰੀ ਧੀ ਆਈ ਸੀ, ਮੇਰਾ ਬੜਾ ਜੀ ਲੱਗਾ ਸੀ, ਵਾਹਵਾ ਰੌਣਕ ਬਣੀ ਸੀ। ਚਲੋ।